Jammu-Kashmir ਦੇ ਸ਼੍ਰੀਨਗਰ ਦੇ ਵਿੱਚ ਅੱਤਵਾਦੀ ਹਮਲਾ, ਪੰਜਾਬ ਦੇ ਇੱਕ ਨੌਜਵਾਨ ਅੰਮ੍ਰਿਤਪਾਲ ਸਿੰਘ ਦੀ ਮੌਤ। ਰੋਹਿਤ ਨਾਮ ਦਾ ਨੌਜਵਾਨ ਹੋਇਆ ਜ਼ਖਮੀ। ਸੁਰੱਖਿਆ ਦਸਤਿਆਂ ਨੇ ਪੂਰਾ ਇਲਾਕਾ ਕੀਤਾ ਸੀਲ। ਐਚਐਸਜੀਐਮਸੀ ਦੀਆਂ ਚੋਣ ਤਰੀਕਾਂ ਦਾ ਐਲਾਨ, 6 ਮਾਰਚ ਨੂੰ ਹੋਵੇਗੀ VOTING, ਉਸੇ ਦਿਨ ਹੀ ਆਉਣਗੇ ਨਤੀਜੇ। 10 ਫਰਵਰੀ ਤੋਂ ਭਰੀਆਂ ਜਾਣਗੀਆਂ ਨਾਮਜ਼ਦਗੀਆਂ। ਹਰਿਆਣਾ ਦੇ ਸਿੱਖ ਚੁਣਨਗੇ ਪਹਿਲੀ ਗੁਰਦੁਆਰਾ ਕਮੇਟੀ। ਮਹਾਰਾਸ਼ਟਰ ਸਰਕਾਰ ਨੇ ਨਾਂਦੇੜ ਸਿੱਖ ਗੁਰਦੁਆਰਾ ਐਕਟ 1956 ਦੇ ਵਿੱਚ ਕੀਤੀ ਸੋਧ। ਬੋਰਡ ਦੇ 12 ਮੈਂਬਰ ਸਰਕਾਰ ਦੇ ਵੱਲੋਂ ਕੀਤੇ ਜਾਣਗੇ ਨਾਮਜ਼ਦ। ਐਸਜੀਪੀਸੀ ਦੇ ਮੈਂਬਰਾਂ ਦੀ ਗਿਣਤੀ 4 ਤੋਂ ਘਟਾ ਕੇ ਕੀਤੀ ਗਈ 2। ਐਸਜੀਪੀਸੀ ਅਤੇ ਅਕਾਲੀ ਦਲ ਨੇ ਮਹਾਰਾਸ਼ਟਰ ਸਰਕਾਰ ਤੇ ਸਿੱਖਾਂ ਦੇ ਮਸਲੇ 'ਚ ਸਿੱਧੇ ਦਖਲ ਦਾ ਲਗਾਇਆ ਇਲਜ਼ਾਮ। ਕਿਹਾ, ਗੁਰਦੁਆਰਾ ਬੋਰਡ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ ਸ਼ਿੰਦੇ ਸਰਕਾਰ, ਸਿੱਖ ਕੌਮ ਬਰਦਾਸ਼ਤ ਨਹੀਂ ਕਰੇਗੀ ਦਖਲਅੰਦਾਜ਼ੀ। ਉੱਤਰਾਖੰਡ ਵਿਧਾਨ ਸਭਾ ਦੇ ਵੱਲੋਂ UCC pass, uniform civil code pass ਕਰਨ ਵਾਲਾ ਪਹਿਲਾ ਸੂਬਾ ਬਣਿਆ ਉੱਤਰਾਖੰਡ। ਸਾਰੇ ਧਰਮਾਂ ਦੇ ਲਈ ਪਰਸਨਲ ਲਾਅ ਹੋਵੇਗਾ ਇੱਕ ਸਮਾਨ, ਪਰ ਆਦੀਵਾਸੀ ਸਮਾਜ ਨੂੰ ਦਿੱਤੀ ਗਈ ਹੈ ਛੋਟ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਸ਼੍ਰੀਨਗਰ ਦੇ ਵਿੱਚ ਅੱਤਵਾਦੀ ਹਮਲੇ 'ਚ ਪੰਜਾਬ ਦੇ ਨੌਜਵਾਨ ਦੀ ਮੌਤ ਹੋ ਜਾਵੇ, ਜਦੋਂ ਪ੍ਰਧਾਨ ਮੰਤਰੀ ਇੱਕ ਵੱਡੀ ਸਿਆਸੀ ਪਾਰਟੀ ਨੂੰ ਆਊਟਡੇਟਡ ਕਰਾਰ ਦੇ ਦੇਣ, ਜਦੋਂ ਤਿਲਕ ਨੂੰ ਲੈ ਕੇ ਸਿਆਸਤ ਦੇਸ਼ ਦੇ ਵਿੱਚ ਭਖਦੀ ਹੋਈ ਨਜ਼ਰ ਆਵੇ, ਫਿਰ ਫਰਕ ਤਾਂ ਪੈਂਦਾ ਹੈ। ਇਹਨਾਂ ਸਾਰੀਆਂ ਖਬਰਾਂ ਦੇ ਉੱਤੇ ਵਿਸਥਾਰ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਤੁਹਾਡੇ ਤੱਕ ਰਿਪੋਰਟ ਪਹੁੰਚਾਵਾਂਗੇ, ਪਰ ਸ਼ੁਰੂਆਤ ਕਰਨ ਜਾ ਰਹੇ ਹਾਂ ਸ਼੍ਰੀਨਗਰ ਤੋਂ। ਸ਼੍ਰੀਨਗਰ ਦੇ ਵਿੱਚ ਅੱਤਵਾਦੀ ਹਮਲੇ ਦੀ ਖਬਰ ਹੈ ਇਸ ਸਮੇਂ ਸਾਡੇ ਕੋਲ। ਉਸ ਦੇ ਵਿੱਚ ਪੰਜਾਬ ਦੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਇੱਕ ਸ਼ਖਸ ਜ਼ਖਮੀ ਹੋ ਗਿਆ। 31 ਸਾਲ ਦੇ ਅੰਮ੍ਰਿਤਪਾਲ ਸਿੰਘ ਦੀ ਮੌਤ ਹੋਈ ਹੈ ਸ਼੍ਰੀਨਗਰ ਦੇ ਵਿੱਚ ਔਰ ਅੰਮ੍ਰਿਤਪਾਲ ਸਿੰਘ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ। ਰੋਹਿਤ ਨਾਮ ਦਾ ਨੌਜਵਾਨ ਵੀ ਹਮਲੇ ਦੇ ਵਿੱਚ ਜ਼ਖਮੀ ਹੋਇਆ, ਪੰਜਾਬ ਦਾ ਰਹਿਣ ਵਾਲਾ ਰੋਹਿਤ ਵੀ। ਸੁਰੱਖਿਆ ਦਸਤਿਆਂ ਨੇ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਹੈ ਔਰ 31 ਸਾਲ ਦੇ ਅੰਮ੍ਰਿਤਪਾਲ ਸਿੰਘ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਬਹੁਤ ਗੰਭੀਰ ਮਸਲਾ ਆਪਣੇ ਆਪ ਦੇ ਵਿੱਚ ਹੈ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਟਾਰਗੇਟ ਕੀਤਾ ਗਿਆ, ਕਿਉਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ, ਕਿਉਂ ਕਤਲ ਕਰ ਦਿੱਤਾ ਗਿਆ, ਇਹ ਸਾਰਾ ਜਾਂਚ ਦਾ ਵਿਸ਼ਾ ਜ਼ਰੂਰ ਹੈ। ਪਰ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਅੱਤਵਾਦੀ ਹਮਲੇ 'ਚ ਅੰਮ੍ਰਿਤਸਰ ਦੇ ਇੱਕ ਨੌਜਵਾਨ ਦੀ ਮੌਤ ਹੋਈ ਹੈ। ਅੰਮ੍ਰਿਤਸਰ ਦਾ ਜੋ ਨੌਜਵਾਨ ਹੈ ਉਸ ਦਾ ਨਾਮ ਹੈ ਅੰਮ੍ਰਿਤਪਾਲ ਸਿੰਘ ਤੇ ਦੂਜਾ ਜਿਹੜਾ ਸ਼ਖਸ ਜ਼ਖਮੀ ਹੋਇਆ ਉਹਦਾ ਨਾਮ ਹੈ ਰੋਹਿਤ ਔਰ ਰੋਹਿਤ ਵੀ ਪੰਜਾਬ ਦਾ ਹੀ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਇਹ ਪੂਰਾ ਘਟਨਾਕ੍ਰਮ ਸ਼੍ਰੀਨਗਰ ਦੇ ਵਿੱਚ ਵਾਪਰਿਆ, ਉੱਥੇ ਅੱਤਵਾਦੀ ਹਮਲਾ ਹੋਇਆ ਔਰ ਇਸ ਅੱਤਵਾਦੀ ਹਮਲੇ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ, ਇੱਕ ਪੰਜਾਬੀ ਨੌਜਵਾਨ ਜ਼ਖਮੀ ਹੋ ਗਿਆ ਹੈ। ਪੂਰੇ ਇਲਾਕੇ ਨੂੰ ਸੁਰੱਖਿਆ ਦਸਤਿਆਂ ਦੇ ਵੱਲੋਂ ਸੀਲ ਕਰ ਦਿੱਤਾ ਗਿਆ। ਆਮ ਤੌਰ ਤੇ ਜਦੋਂ ਇਸ ਤਰੀਕੇ ਦਾ ਕੋਈ ਘਟਨਾਕ੍ਰਮ ਵਾਪਰਦਾ ਤਾਂ ਉਸ ਤੋਂ ਬਾਅਦ ਪੂਰਾ ਐਕਟਿਵ ਹੋ ਜਾਂਦਾ ਹੈ ਜਿਹੜਾ ਉੱਥੇ ਦਾ ਸੁਰੱਖਿਆ ਅਮਲਾ ਹੈ।
ਔਰ ਸ਼੍ਰੀਨਗਰ ਜੰਮੂ ਕਸ਼ਮੀਰ ਦੇ ਵਿੱਚ ਹਾਲਾਤ ਸਮੇਂ-ਸਮੇਂ ਦੇ ਉੱਤੇ ਇਸ ਤਰੀਕੇ ਦੇ ਬਣਦੇ ਰਹੇ ਨੇ, ਇਸ ਕਰਕੇ ਪੂਰੀ ਮੁਸਤੈਦੀ ਆਪਾਂ ਦੇਖ ਸਕਦੇ ਹਾਂ ਕਿ ਸੁਰੱਖਿਆ ਦਸਤਿਆਂ ਦੀ ਹਮੇਸ਼ਾ ਤੋਂ ਉਹਨਾਂ ਪੂਰੇ ਇਲਾਕਿਆਂ ਦੇ ਵਿੱਚ ਰਹਿੰਦੀ ਹੈ। ਹੁਣ ਕਿਉਂ ਮਾਰਿਆ ਗਿਆ, ਕਿਉਂ ਟਾਰਗੇਟ ਕੀਤਾ ਗਿਆ, ਕੋਈ ਰੰਜਿਸ਼ ਹੈ ਜਾਂ ਇਹ ਟੂਰਿਸਟ ਸੀ ਜਿਹੜੇ ਉੱਥੇ ਗਏ ਹੋਏ ਸੀ, ਇਹ ਸਾਰੇ ਜਾਂਚ ਦਾ ਵਿਸ਼ਾ ਜਿਹੜਾ ਹੈਗਾ ਉਸ ਦਾ ਇੱਕ ਪਾਰਟ ਜ਼ਰੂਰ ਨੇ ਸਾਰੇ ਸਵਾਲ। ਪਰ ਪੁਆਇੰਟ ਇਹੀ ਹੈ ਕਿ ਆਖਿਰ ਕਿਸ ਤਰੀਕੇ ਦੇ ਨਾਲ ਟਾਰਗੇਟ ਕਰ ਦਿੱਤਾ ਗਿਆ ਔਰ ਕੀ ਪੰਜਾਬ ਦਾ ਨੌਜਵਾਨ ਸੀ ਇਹ ਦੇਖ ਕੇ ਟਾਰਗੇਟ ਕੀਤਾ ਗਿਆ। ਬਹੁਤ ਸਾਰੇ ਹਰ ਕਿਸੇ ਦੇ ਜ਼ਿਹਨ ਦੇ ਵਿੱਚ ਸਵਾਲ ਉੱਠ ਰਹੇ ਨੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਸਵਾਲਾਂ ਦੇ ਜਵਾਬ ਲੈ ਸਕੀਏ। ਸਾਡੇ ਨਾਲ ਇਸ ਸਮੇਂ ਫੋਨ ਲਾਈਨ ਦੇ ਉੱਤੇ ਤੇਜਿੰਦਰ ਸੋਢੀ ਜੁੜ ਰਹੇ ਨੇ, ਸੰਪਾਦਕ ਨੇ News18 ਜੰਮੂ ਕਸ਼ਮੀਰ ਲੱਦਾਖ ਹਿਮਾਚਲ ਦੇ। ਤੇਜਿੰਦਰ ਜੀ, ਕੀ ਕੁਝ ਤੁਹਾਡੇ ਕੋਲ ਜਾਣਕਾਰੀ, ਇਹ ਟਾਰਗੇਟ ਕਿਲਿੰਗ ਹੈ, ਇਹ ਟੂਰਿਸਟ ਸੀ, ਕੀ ਕੁਝ ਪੂਰਾ ਘਟਨਾਕ੍ਰਮ ਵਾਪਰਿਆ ਹੈ ਸ਼੍ਰੀਨਗਰ ਦੇ ਵਿੱਚ?
ਦੇਖੋ ਗੌਰਵ, ਪਹਿਲਾ ਸਵਾਲ ਤੁਹਾਡਾ ਇਹ ਸੀਗਾ ਕਿ ਇਹ ਟਾਰਗੇਟ ਕਿਲਿੰਗ ਹੈ। ਆਹੋ, ਇਹ ਟਾਰਗੇਟ ਕਿਲਿੰਗ ਹੈ, ਜਿੱਥੇ ਆਤੰਕਵਾਦੀਆਂ ਨੇ ਇਹਨਾਂ ਨਾਨ ਲੋਕਲਸ ਨੂੰ ਦੇਖ ਕੇ ਇਹਨਾਂ ਤੇ ਆਤੰਕਵਾਦੀ ਹਮਲਾ ਕੀਤਾ ਹੈ। ਪਾਕਿਸਤਾਨ ਬੇਸਡ ਲਸ਼ਕਰ ਤੋਇਬਾ ਟੈਰਰ ਆਊਟਫਿਟ ਹੈ, ਉਹਦਾ ਇੱਕ ਆਫ ਸ਼ੂਟ ਹੈ ਜਿਹਦਾ ਨਾਮ ਦੀ ਰੈਜ਼ਿਸਟੈਂਸ ਫਰੰਟ ਹੈਗਾ। ਉਹਨੇ ਇਸ ਆਤੰਕਵਾਦੀ ਹਮਲੇ ਦੀ ਜ਼ਿੰਮੇਵਾਰੀ ਲਈ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਆਤੰਕਵਾਦੀ ਹਮਲਾ ਸਾਡੇ TRF ਦੇ ਜਿਹੜੇ ਲੋਕ ਹੈਗੇ ਉਹਨਾਂ ਨੇ ਅੰਜਾਮ ਦਿੱਤਾ ਹੈ, TRF ਦੇ ਆਤੰਕਵਾਦੀਆਂ ਨੇ ਅੰਜਾਮ ਦਿੱਤਾ ਹੈ। ਗੌਰਵ, ਇਹਦੇ ਵਿੱਚ ਦੋ ਜਿਹੜੇ ਪੰਜਾਬੀ ਸੀਗੇ, ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੌਜਵਾਨ ਸੀਗੇ। ਜਿਹੜੀ ਸਾਨੂੰ ਜਾਣਕਾਰੀ ਮਿਲ ਰਹੀ ਹੈ ਕਿ ਇਹ ਦੋਨੋਂ ਟੂਰਿਸਟ ਸੀਗੇ ਤੇ ਜੰਮੂ ਕਸ਼ਮੀਰ ਵਿੱਚ ਬਰਫ਼ਬਾਰੀ ਨੂੰ ਇੰਜੋਏ ਕਰਨ ਲਈ ਗਏ ਸੀਗੇ। ਅੰਮ੍ਰਿਤਪਾਲ ਸਿੰਘ 31 ਸਾਲ ਦੇ ਅੰਮ੍ਰਿਤਸਰ ਦੇ ਰਹਿਣ ਵਾਲੇ ਹੈ। ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਉਹਨਾਂ ਨੂੰ ਹਸਪੀਟਲ ਸ਼ਿਫਟ ਕੀਤਾ ਗਿਆ, ਜਿੱਥੇ ਡਾਕਟਰਸ ਨੇ ਉਹਨਾਂ ਨੂੰ ਬ੍ਰੌਡ ਡੈਡ ਡਿਕਲੇਅਰ ਕੀਤਾ। ਦੂਜੇ ਰੋਹਿਤ ਹੈਗੇ, ਇਹ ਵੀ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਸਾਨੂੰ ਦੱਸਿਆ ਜਾ ਰਿਹਾ ਕਿ ਇਹਨਾਂ ਦੀ ਉਮਰ ਲਗਭਗ 27 ਸਾਲ ਦੇ ਕਰੀਬ ਹੈਗੀ। ਇਹਨਾਂ ਨੂੰ ਪੇਟ ਵਿੱਚ ਗੋਲੀਆਂ ਲੱਗੀਆਂ ਹੋਈਆਂ ਤੇ ਕਾਫੀ ਕ੍ਰਿਟੀਕਲ ਕੰਡੀਸ਼ਨ ਵਿੱਚ ਇਹਨਾਂ ਨੂੰ ਜਿਹੜੇ ਸ੍ਰੀਨਗਰ ਦੇ ਹਸਪੀਟਲ ਵਿੱਚ ਸ਼ਿਫਟ ਕੀਤਾ ਹੋਇਆ ਹੈ, ਉੱਥੇ ਇਹਨਾਂ ਦਾ ਇਲਾਜ ਚੱਲ ਰਿਹਾ। ਲੇਕਿਨ ਗੌਰਵ, ਇਹਨਾਂ ਦੇ ਹਾਲਾਤ ਕਾਫੀ ਕ੍ਰਿਟੀਕਲ ਬਣੇ ਹੋਏ ਨੇ। ਡਾਕਟਰ ਇਹਨਾਂ ਨੂੰ ਬਚਾਉਣ ਦੀ ਪੂਰੀ ਅਣਥੱਕ ਕੋਸ਼ਿਸ਼ ਕਰਦੇ ਪਏ ਨੇ, ਲੇਕਿਨ ਇਸ ਵਕਤ ਇਹਨਾਂ ਦੇ ਹਾਲਾਤ ਦੇ ਬਾਰੇ ਕਹਿਣਾ ਕੁਝ ਮੁਸ਼ਕਿਲ ਹੀ ਹੈਗਾ। ਲੇਕਿਨ ਇਸ ਵਕਤ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀਗੇ ਕਿ ਪੂਰੇ ਇਲਾਕੇ ਨੂੰ ਮੁਹਾਸਰੇ 'ਚ ਲੈ ਲਿਆ ਹੈ ਜੰਮੂ ਕਸ਼ਮੀਰ ਪੁਲਿਸ, SOG, CRPF ਤੇ ਆਰਮੀ ਉਸ ਪੂਰੇ ਇਲਾਕੇ 'ਚ ਛਾਨਬੀਨ ਕਰ ਰਹੀ ਹੈ। ਪੂਰੇ ਇਲਾਕੇ ਵਿੱਚ ਜਿਹੜੇ CCTV camera ਲੱਗੇ ਹੋਏ ਨੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ। ਨਾਲ ਹੀ ਉਸ ਇਲਾਕੇ ਦਾ ਡੰਪ ਡੇਟਾ, ਜਿਹੜਾ ਮੋਬਾਈਲ ਦਾ ਡੰਪ ਡੇਟਾ ਹੈ, ਉਹਨੂੰ ਵੀ ਵੇਖਿਆ ਜਾ ਰਿਹਾ ਹੈ। ਉਹਦੇ ਤੋਂ ਕੁਝ ਅਗਰ ਜਾਣਕਾਰੀ ਮਿਲ ਰਹੀ ਹੈ। ਪੂਰੇ ਇਲਾਕੇ ਨੂੰ ਮੁਹਾਸਰੇ 'ਚ ਲੈ ਲਿਆ ਹੈ ਇਸ ਵਕਤ ਸਿਕਿਉਰਿਟੀ ਫੋਰਸਸ ਨੇ ਤੇ ਆਪਰੇਸ਼ਨ ਚੱਲ ਰਿਹਾ ਹੈ। ਇਹ ਟਾਰਗੇਟ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਇਹ ਟਾਰਗੇਟ ਕਿਲਿੰਗ ਹੈਗੀ ਆਤੰਕਵਾਦੀਆਂ ਦੁਆਰਾ। TRF ਨੇ ਇਸ ਆਤੰਕਵਾਦੀ ਹਮਲੇ ਦੀ ਜ਼ਿੰਮੇਵਾਰੀ ਲੈ ਲਈ ਹੈ ਤੇ ਇਸ ਵਕਤ ਇੱਕ ਕਾਫੀ ਮੈਸਿਵ ਮੈਨ ਹੰਟ ਹੈ ਚੱਲ ਰਹੀ ਹੈ। ਦੇਖੋ ਗੌਰਵ, ਕਿਉਂ ਇਹ ਆਤੰਕਵਾਦੀ ਹਮਲਾ ਹੋਇਆ, ਇਹ ਵੀ ਇੱਕ ਇੰਪੋਰਟੈਂਟ ਪੁਆਇੰਟ ਹੈ। ਇਸ ਵਕਤ ਇਹ ਆਤੰਕਵਾਦੀ ਹਮਲਾ ਹੋਣ ਦੀ ਵਜ੍ਹਾ ਇਹ ਹੈ ਕਿ ਕਾਫੀ ਦੇਰ ਤੋਂ ਜੰਮੂ ਕਸ਼ਮੀਰ ਵਿੱਚ ਨਾ ਇੱਕ ਪੀਸ ਦਾ ਮਾਹੌਲ ਸੀਗਾ, ਸ਼ਾਂਤੀ ਸੀਗੀ, ਆਤੰਕੀ ਹਮਲਿਆਂ 'ਚ ਕਾਫੀ ਗਿਰਾਵਟ ਆਈ ਦੀ ਹੈ। ਉਹੀਓ ਕੁਝ ਐਸੀ ਚੀਜ਼ ਹੈ ਜਿਹੜੀ ਪਾਕਿਸਤਾਨ ਬਰਦਾਸ਼ਤ ਨਹੀਂ ਕਰ ਪਾ ਰਿਹਾ, ਕਿਉਂਕਿ ਜੰਮੂ ਕਸ਼ਮੀਰ ਵਿੱਚ ਖੂਨ ਖਰਾਬਾ ਜਦ ਤੱਕ ਹੁੰਦਾ ਰਹੇਗਾ, ਇੰਨੀ ਦੇਰ ਹੀ ਪਾਕਿਸਤਾਨ ਦੀ ਆਰਮੀ, ਪਾਕਿਸਤਾਨ ਦੇ ਜਿਹੜੇ ਆਤੰਕੀ ਸੰਗਠਨ ਹੈਗੇ, ਉਹਨਾਂ ਦੀ ਰੋਜ਼ੀ ਰੋਟੀ ਚੱਲਦੀ ਰਹੇਗੀ ਤੇ ਜੰਮੂ ਕਸ਼ਮੀਰ ਵਿੱਚ ਪੀਸ ਨੂੰ ਨਹੀਂ ਬਰਦਾਸ਼ਤ ਨਹੀਂ ਕਰ ਸਕਦੇ।
ਜੀ। ਹੂੰ ਹੂੰ ਜੀ ਹੂੰ ਠੀਕ ਹੈ।
ਗੌਰਵ, ਮੈਂ ਐਡ ਕਰਾਂਗਾ ਕਿ ਇਸ ਵਕਤ ਟੂਰਿਜ਼ਮ ਕਾਫੀ ਪੀਕ ਤੇ ਹੈਗਾ, ਉਸ ਟੂਰਿਜ਼ਮ ਨੂੰ ਵੀ ਇਸ ਆਤੰਕੀ ਹਮਲੇ ਨਾਲ ਕਾਫੀ ਵੱਡਾ ਧੱਕਾ ਲੱਗੇਗਾ।
ਹੂੰ ਠੀਕ ਹੈ,
ਜੀ
ਠੀਕ ਹੈ। ਮਤਲਬ ਮੈਂ ਦੋ ਚੀਜ਼ਾਂ ਕਲੀਅਰ ਕਰਨੀਆਂ ਚਾਹ ਰਿਹਾ। ਇੱਕ ਪੁਆਇੰਟ ਤੁਸੀਂ ਕਲੀਅਰ ਕਰ ਦਿੱਤਾ ਕਿ ਇਹ ਨਾਨ ਕਸ਼ਮੀਰੀ ਸੀ ਜਿਨ੍ਹਾਂ ਨੂੰ ਟਾਰਗੇਟ ਕੀਤਾ ਗਿਆ, ਲੋਕਲ ਉੱਥੇ ਦੇ ਨਹੀਂ ਸੀ, ਆਬਵੀਅਸ ਅੰਮ੍ਰਿਤਸਰ ਤੋਂ ਪੰਜਾਬ ਤੋਂ ਗਏ ਹੋਏ ਸਨ। ਤੇਜਿੰਦਰ ਜੀ, ਸੈਕਿੰਡ ਪੁਆਇੰਟ ਇਸ ਦੇ ਵਿੱਚ ਜੇਕਰ ਤੁਸੀਂ ਕਲੀਅਰ ਕਰ ਸਕੋ ਕਿ ਇਹ ਨੌਜਵਾਨ ਉੱਥੇ ਘੁੰਮਣ ਦੇ ਲਈ ਐਜ਼ ਅ ਟੂਰਿਸਟ ਗਏ ਹੋਏ ਸੀ ਜਾਂ ਕੋਈ ਬਿਜ਼ਨਸ ਦੇ ਸਿਲਸਿਲੇ 'ਚ ਗਏ ਸੀ, ਇਸ ਬਾਰੇ ਕੋਈ ਪਿਕਚਰ ਕਲੀਅਰ ਹੋਈ ਹੋਵੇ, ਜਾਣਕਾਰੀ ਮਿਲੀ ਹੋਵੇ?
ਦੇਖੋ ਗੌਰਵ, ਇਹ ਇਨਵੈਸਟੀਗੇਸ਼ਨ ਦਾ ਇਸ਼ੂ ਹੈਗਾ। ਹਾਲਾਂਕਿ ਪੁਲਿਸ ਜਿਹੜੀ ਹੈ ਉਹਨਾਂ ਨੇ ਇਹਦੇ ਵਿੱਚ ਕੋਈ ਸਟੇਟਮੈਂਟ ਨਹੀਂ ਦਿੱਤੀ, ਕਿਉਂਕਿ ਜ਼ਿਆਦਾਤਰ ਉੱਥੇ ਪੰਜਾਬੀ ਅੰਮ੍ਰਿਤਸਰ ਜਾਂ ਗੁਰਦਾਸਪੁਰ ਦੇ ਲੋਕ ਉੱਥੇ ਜ਼ਿਆਦਾਤਰ ਕੰਮਕਾਜ ਦੇ ਸਿਲਸਿਲੇ ਵਿੱਚ ਜਾਂਦੇ ਨੇ।
ਜੀ।
ਲੇਕਿਨ ਅੱਜ ਜਿਹੜਾ ਕੰਮਕਾਜ ਦਾ ਸੀਜ਼ਨ ਨਹੀਂ ਹੈਗਾ ਗੌਰਵ, ਇਹ ਸੀਜ਼ਨ ਜਿਹੜਾ ਪੰਜਾਬੀ ਉੱਥੇ ਕੰਮ ਲਈ ਜਾਂਦੇ ਨੇ, ਉਹਦਾ ਸੀਜ਼ਨ ਮੋਸਟਲੀ ਮਾਰਚ ਅਪ੍ਰੈਲ ਤੋਂ ਸ਼ੁਰੂ ਹੁੰਦਾ ਹੈ ਤੇ ਅਕਤੂਬਰ ਤੱਕ ਉਹ ਸੀਜ਼ਨ ਚੱਲਦਾ ਰਹਿੰਦਾ, ਜਿੱਥੇ ਜ਼ਿਆਦਾਤਰ ਕਾਰਪੈਂਟਰੀ ਜਾਂ ਬਾਕੀ ਜਿਹੜੇ ਕੰਮ ਹੈਗੇ ਉਹ ਕਰਨ ਜਾਂਦੇ ਨੇ।
ਹੂੰ ਜੀ
ਜਿੱਥੇ ਤੱਕ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਪੁਲਿਸ ਦੇ ਕੁਝ ਸੋਰਸਸ ਦਾ ਇਹ ਦੱਸਣਾ ਹੈ ਕਿ ਇਹ ਨੌਜਵਾਨ ਉੱਥੇ ਜੰਮੂ ਜਿਹੜੇ ਕਸ਼ਮੀਰ ਵਿੱਚ ਸ੍ਰੀਨਗਰ ਘੁੰਮਣ ਗਏ ਹੋਏ ਸੀਗੇ, ਲੇਕਿਨ ਐਗਜ਼ੈਕਟ ਜਿਹੜੀ ਜਾਣਕਾਰੀ ਹੈ ਉਹ ਜਦੋਂ ਪੁਲਿਸ ਇੱਕ ਸਟੇਟਮੈਂਟ ਇਸ਼ੂ ਕਰੇਗੀ ਇਸ ਪੂਰੇ ਹਮਲੇ ਨੂੰ ਲੈ ਕੇ ਤਦੋਂ ਪਤਾ ਚੱਲੇਗਾ।
ਹੂੰ ਜੀ
ਲੇਕਿਨ ਤੁਹਾਡੀ ਇਹ ਗੱਲ ਬਿਲਕੁਲ ਸਹੀ ਹੈ ਕਿ ਕੰਮ ਦੇ ਸਿਲਸਿਲੇ ਵਿੱਚ ਕਾਫੀ ਪੰਜਾਬੀ, ਸਪੈਸ਼ਲੀ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਕਾਫੀ ਪੰਜਾਬੀ ਸ੍ਰੀਨਗਰ ਤੇ ਸ੍ਰੀਨਗਰ ਦੇ ਲੋਕ ਕਸ਼ਮੀਰ।
ਜੀ ਹੂੰ ਮੇਰਾ ਸਵਾਲ ਇਸ ਕਰਕੇ ਵੀ ਹੈ ਕਿਉਂਕਿ ਜੇ ਟੂਰਿਸਟਾਂ ਨੂੰ ਉੱਥੇ ਟਾਰਗੇਟ ਕੀਤਾ ਗਿਆ ਹੈ ਤਾਂ ਫਿਰ ਬਹੁਤ ਸਾਰੇ ਪੰਜਾਬ ਦੇ ਹੋਰ ਇਲਾਕਿਆਂ ਤੋਂ, ਇਨਫੈਕਟ ਦੇਸ਼ ਦੇ ਇਲਾਕਿਆਂ ਤੋਂ ਟੂਰਿਸਟ ਜਾਂਦੇ ਨੇ, ਖਾਸ ਤੌਰ ਤੇ ਬਰਫ਼ਬਾਰੀ ਦੇ ਸੀਜ਼ਨ ਦੇ ਵਿੱਚ, ਤਾਂ ਉਹ ਚਿੰਤਾ ਉਹਨਾਂ ਦੀ ਵੱਧਦੀ ਹੈ। ਤਾਂ ਉਮੀਦ ਕਰਦੇ ਹਾਂ ਕਿ ਬਹੁਤ ਜਲਦੀ ਕਲੀਅਰ ਹੋ ਜਾਏਗਾ ਕਿ ਇਹ ਕਿਉਂ ਕੀਤਾ ਗਿਆ ਟਾਰਗੇਟ, ਕਿਉਂਕਿ ਇੱਕ ਟੂਰਿਸਟ ਜਿਹੜੇ ਉੱਥੇ ਜਾਂਦੇ ਨੇ ਉਹਨਾਂ ਦੇ ਵਿੱਚ ਵੀ ਪੈਨਿਕ ਕ੍ਰੀਏਟ ਹੋ ਸਕਦਾ ਹੈ। ਜਿਹੜੇ ਲੋਕ ਉਹਨਾਂ ਦੇ ਘਰ ਪਰਿਵਾਰਕ ਮੈਂਬਰ ਬੈਠੇ ਨੇ ਘਰ ਇਸ ਸਮੇਂ, ਉਹ ਵੀ ਕਿਤੇ ਨਾ ਕਿਤੇ ਪੈਨਿਕ ਕਰ ਸਕਦੇ ਨੇ। ਬਹੁਤ ਛੋਟਾ ਜਿਹਾ ਜਵਾਬ ਜੇਕਰ ਤੇਜਿੰਦਰ ਜੀ, ਇਹ ਕਲੀਅਰ ਉਮੀਦ ਕਰੀਏ ਕਿ ਥੋੜੀ ਦੇਰ ਦੇ ਵਿੱਚ ਹੋ ਸਕੇਗਾ ਕਿ ਇਹ ਟੂਰਿਸਟ ਨੇ ਜਾਂ ਫਿਰ ਕੌਣ ਨੇ, ਕਿਉਂ ਇਹਨਾਂ ਨੂੰ ਟਾਰਗੇਟ ਕਰ ਲਿਆ ਗਿਆ, ਕਿਉਂ ਇਹ ਜਿਹੜੇ ਦੋ ਸਪੈਸੀਫਿਕਲੀ ਰੋਹਿਤ ਤੇ ਅੰਮ੍ਰਿਤਪਾਲ ਨੂੰ ਹੀ ਟਾਰਗੇਟ ਕੀਤਾ ਗਿਆ?
ਦੇਖੋ ਗੌਰਵ, ਇਹ ਚੀਜ਼ ਤੇ ਬਿਲਕੁਲ ਜ਼ਾਹਿਰ ਹੈਗੀ ਕਿ ਇਹਨਾਂ ਨੂੰ ਟਾਰਗੇਟ ਇਸ ਕਰਕੇ ਕੀਤਾ ਗਿਆ ਕਿਉਂਕਿ ਇਹ ਨਾਨ ਲੋਕਲ ਸੀਗੇ, ਇਹ ਕਸ਼ਮੀਰੀ ਨਹੀਂ ਸੀਗੇ।
ਜੀ
ਉਹ ਤੇ ਆਤੰਕਵਾਦੀਆਂ ਦਾ ਪਹਿਲੇ ਤੋਂ ਉਹਨਾਂ ਦੀ ਵਾਰਨਿੰਗ ਰਹੀ ਦੀ ਹੈ ਕਿ ਨਾਨ ਲੋਕਲ ਜਿਹੜੇ ਹੈਗੇ, ਚਾਹੇ ਉਹ ਬਿਹਾਰ ਦੇ ਰਹਿਣ ਵਾਲੇ ਹੋਣ, ਚਾਹੇ ਉਹ ਯੂਪੀ ਦੇ ਰਹਿਣ ਵਾਲੇ ਹੋਣ, ਚਾਹੇ ਉਹ ਪੰਜਾਬ ਦੇ ਜਾਂ ਕਿਸੇ ਹੋਰ ਥਾਂ ਦੇ ਵੀ ਰਹਿਣ ਵਾਲੇ ਹੋਣ, ਉਹਨਾਂ ਨੂੰ ਆਤੰਕਵਾਦੀ ਟਾਰਗੇਟ ਕਰਨਗੇ।
ਜੀ
ਆਤੰਕਵਾਦੀਆਂ ਨੇ ਪਹਿਲੇ ਹੀ ਕਲੀਅਰ ਕੀਤਾ ਸੀ।
ਠੀਕ ਹੈ।
ਅੱਜ ਵੀ ਜਿਹੜਾ TRF ਨੇ ਜ਼ਿੰਮੇਵਾਰੀ ਲਈ ਹੈ ਤੇ ਉਹਨਾਂ ਦਾ ਵੀ ਇਹ ਕਹਿਣਾ ਸੀਗਾ ਕਿ ਇਹ ਨਾਨ ਲੋਕਲ ਸੀਗੇ, ਤਾਂ ਕਰਕੇ ਇਹਨਾਂ ਨੂੰ ਟਾਰਗੇਟ ਕੀਤਾ ਗਿਆ ਹੈ।
ਠੀਕ ਹੈ।
ਇਹਨਾਂ ਦਾ ਪ੍ਰੋਫੈਸ਼ਨ ਕੀ ਸੀਗਾ, ਇਹ ਟੂਰਿਸਟ ਸੀਗੇ, ਉਹ ਕੋਈ ਮਾਇਨੇ ਨਹੀਂ ਰੱਖਦਾ ਕਿ ਇਹਨਾਂ ਤੇ ਉਸ ਕੰਟੈਕਸਟ ਵਿੱਚ ਹਮਲਾ ਕੀਤਾ ਗਿਆ, ਕਿਉਂਕਿ ਪਹਿਲੇ ਵੀ ਤੁਸੀਂ ਕਈ ਵਾਰ ਦੇਖਿਆ ਹੋਣਾ ਕਿ ਕਸ਼ਮੀਰ ਵਿੱਚ ਸਪੈਸ਼ਲੀ ਸ਼ੋਪੀਆਂ, ਕੁਲਗਾਮ ਜਾਂ ਸਾਊਥ ਕਸ਼ਮੀਰ ਦੇ ਇਲਾਕਿਆਂ ਵਿੱਚ ਜਿਹੜੇ ਨਾਨ ਲੋਕਲ ਉੱਥੇ ਕੋਈ ਚਾਹੇ ਰਹਿਣ ਵਾਸਤੇ ਜਾਂਦਾ ਹੈ, ਚਾਹੇ ਉੱਥੇ ਕੰਮ ਕਰਨ ਵਾਸਤੇ ਜਾਂਦਾ ਹੈ, ਉਹਨਾਂ ਨੂੰ ਆਤੰਕਵਾਦੀ ਹਮਲਾ ਕਰਦੇ ਨੇ।
ਠੀਕ ਹੈ,
Even Srinagar, heart of Srinagar city ਵਿੱਚ ਗੋਲ ਗੱਪੇ ਵਾਲਿਆਂ, ਜਿਹੜੇ ਗੋਲ ਗੱਪੇ ਵੇਚਣ ਜਾਂਦੇ ਨੇ, ਉਹਨਾਂ ਤੇ ਹਮਲਾ ਕੀਤਾ ਜਾਂਦਾ ਹੈ ਆਤੰਕਵਾਦੀਆਂ ਦੁਆਰਾ। ਤੇ ਆਤੰਕਵਾਦੀਆਂ ਦਾ ਜਿਹੜਾ ਟਾਰਗੇਟ ਮੋਸਟਲੀ ਰਹਿੰਦਾ ਹੈ ਉਹ ਹੈਗੇ ਨਾਨ ਲੋਕਲ, ਚਾਹੇ ਉਹ ਕਿਤੇ ਦੇ ਵੀ ਹੋਣ, ਜਿਹੜਾ ਕੋਈ ਈਜ਼ੀ ਟਾਰਗੇਟ ਉਹਨਾਂ ਨੂੰ ਮਿਲ ਜਾਂਦਾ ਹੈ ਉਹਨਾਂ ਤੇ ਹਮਲਾ ਕਰਦੇ ਨੇ।
ਜੀ ਠੀਕ ਹੈ।
ਲੇਕਿਨ ਇਹਨਾਂ ਲੋਕਾਂ ਦਾ ਪ੍ਰੋਫੈਸ਼ਨ ਕੀ ਸੀਗਾ, ਇਹ ਜਾਂ ਟੂਰਿਸਟ ਗਏ ਸੀ ਜਾਂ ਕੰਮ ਕਰਨ ਵਾਸਤੇ ਗਏ ਸੀ, ਉਹ ਜਾਂਚ ਦਾ ਵਿਸ਼ਾ, ਜਦੋਂ ਏਜੰਸੀ ਦੱਸਣਗੇ ਉਹ ਪਤਾ ਚੱਲ ਜਾਏਗਾ ਕਿ ਇਹ ਕਿਸ ਕੰਟੈਕਸਟ ਵਿੱਚ ਕਸ਼ਮੀਰ ਗਏ ਸੀਗੇ। ਜੀ।
ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਬਹੁਤ ਅਹਿਮ ਇਸ ਕਰਕੇ ਹੋ ਜਾਂਦਾ ਹੈ ਕਿਉਂਕਿ ਦੋ ਚੀਜ਼ਾਂ ਨੇ। ਇੱਕ ਤਾਂ ਜਿਹੜੇ ਲੋਕ ਟੂਰਿਸਟ ਬਣ ਕੇ ਯਾਨੀ ਸੈਲਾਨੀ ਦੇ ਤੌਰ ਦੇ ਉੱਤੇ ਕਸ਼ਮੀਰ ਵਿਜ਼ਿਟ ਕਰਦੇ ਨੇ, ਸ਼੍ਰੀਨਗਰ ਦੇ ਵਿੱਚ ਵਿਜ਼ਿਟ ਕਰਦੇ ਨੇ, ਇਨਫੈਕਟ ਬਾਈ ਏਅਰ ਵੀ ਲੋਕ ਜਾਂਦੇ ਨੇ, ਸਿੱਧਾ ਸ਼੍ਰੀਨਗਰ ਏਅਰਪੋਰਟ ਦੇ ਉੱਤੇ ਜਾ ਕੇ ਉਤਰਦੇ ਨੇ। ਹੁਣ ਇੱਕ ਤਾਂ ਪੁਆਇੰਟ ਉਹ ਹੋ ਗਿਆ, ਉਹ ਜ਼ਰੂਰ ਪੈਨਿਕ ਦੇ ਵਿੱਚ ਹੋਣਗੇ। ਦੂਜਾ ਪੁਆਇੰਟ ਇਹ ਵੀ ਹੈ ਕਿ ਕਸ਼ਮੀਰ ਦਾ, ਸ਼੍ਰੀਨਗਰ ਦਾ ਜਿਹੜਾ ਅਰਥਚਾਰਾ, ਜਿਹੜੀ ਇਕਨੋਮੀ ਹੈ, ਉਹ ਕਾਫੀ ਹੱਦ ਤੱਕ ਉੱਥੇ ਜਿਹੜੇ ਲੋਕਲ ਲੋਕ ਨੇ ਉਹਨਾਂ ਦੇ ਬਿਜ਼ਨਸ ਟੂਰਿਜ਼ਮ ਦੇ ਉੱਤੇ ਹੀ ਟਿਕੇ ਹੁੰਦੇ ਨੇ ਕਿ ਬਾਹਰੋਂ ਲੋਕ ਆਉਣਗੇ, ਉੱਥੇ ਆ ਕੇ ਟੂਰਿਸਟ ਪੈਸੇ ਖਰਚ ਕਰਦੇ ਨੇ, ਪੂਰੀ ਇਕਨੋਮੀ ਉਸ ਤਰੀਕੇ ਨਾਲ ਚੱਲਦੀ ਹੈ। ਤਾਂ ਉਹ ਵੀ ਇੱਕ ਬਹੁਤ ਚਿੰਤਾ ਵਾਲਾ ਵਿਸ਼ਾ ਉੱਥੇ ਦੇ ਸਥਾਨਕ ਲੋਕਾਂ ਦੇ ਲਈ ਵੀ ਹੋ ਜਾਂਦਾ ਹੈ, ਕਿਉਂਕਿ ਜੇਕਰ ਟੂਰਿਸਟ ਆਣੇ ਬੰਦ ਹੋਏ ਤਾਂ ਫਿਰ ਉਹਨਾਂ ਨੂੰ ਵੀ ਰੋਜ਼ੀ ਰੋਟੀ ਦੀਆਂ ਦਿੱਕਤਾਂ ਆ ਸਕਦੀਆਂ ਨੇ। ਡਲ ਝੀਲ ਦਾ ਮੈਂ ਜ਼ਿਕਰ ਕਰ ਰਿਹਾ ਇਸ ਕਰਕੇ ਕਿਉਂਕਿ ਉਹ ਹਮੇਸ਼ਾ ਤੋਂ ਤਸਵੀਰ ਆਪਣੇ ਜ਼ਿਹਨ ਦੇ ਵਿੱਚ ਹੁੰਦੀ ਹੈ ਕਿ ਬਰਫ਼ਬਾਰੀ ਹੋਈ, ਡਲ ਝੀਲ ਜੰਮ ਗਈ, ਉੱਥੇ ਸ਼ਿਕਾਰਾ ਚੱਲ ਰਹੀ ਹੈ, ਬਹੁਤ ਲੋਕਾਂ ਨੂੰ ਉੱਥੇ ਜਾਣ ਦੀ ਇੱਛਾ ਹੁੰਦੀ ਹੈ। ਤਾਂ ਉਹ ਚੀਜ਼ਾਂ ਸਾਰੀਆਂ ਦਿਮਾਗ ਦੇ ਵਿੱਚ ਹਰ ਕਿਸੇ ਦੇ ਆਉਂਦੀਆਂ ਨੇ। ਖੈਰ ਹੋਰ ਥੋੜ੍ਹੀ ਦੇਰ ਦੇ ਵਿੱਚ ਉਮੀਦ ਕਰਦੇ ਹਾਂ ਕਿ ਪਿਕਚਰ ਕਲੀਅਰ ਹੋਏਗੀ ਕਿ ਆਖਿਰ ਉੱਥੇ ਹੋਇਆ। ਉਧਰ ਦਿੱਲੀ ਸ਼ਰਾਬ ਨੀਤੀ ਕੇਸ ਦੇ ਵਿੱਚ ਜਾਂਚ ਕਰ ਰਹੀ ਈਡੀ ਦੀ ਸ਼ਿਕਾਇਤ ਦੇ ਉੱਤੇ ਅਦਾਲਤ ਨੇ ਅਰਵਿੰਦ ਕੇਜਰੀਵਾਲ ਨੂੰ ਸੰਮਨ ਭੇਜ ਦਿੱਤਾ। ਇਸ ਤੋਂ ਪਹਿਲਾਂ ਜਾਂਚ ਏਜੰਸੀ ਨੇ ਸੀਐਮ ਅਰਵਿੰਦ ਕੇਜਰੀਵਾਲ ਨੂੰ 5 ਵਾਰ ਸੰਮਨ ਭੇਜਿਆ। ਕੇਜਰੀਵਾਲ ਇਸ ਸੰਮਨ ਨੂੰ ਸਿਆਸਤ ਤੋਂ ਪ੍ਰੇਰਿਤ ਦੱਸ ਕੇ ਹੁਣ ਤੱਕ ਈਡੀ ਦੇ ਸਾਹਮਣੇ ਪੇਸ਼ ਨਹੀਂ ਹੋਏ। ਇਸੇ ਨੂੰ ਲੈ ਕੇ ਈਡੀ ਨੇ 3 ਫਰਵਰੀ ਨੂੰ ਦਿੱਲੀ ਦੇ ਰਾਊਜ਼ ਐਵਨਿਊ ਕੋਰਟ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਦੇ ਉੱਤੇ ਅਦਾਲਤ ਨੇ ਕੇਜਰੀਵਾਲ ਨੂੰ ਸੰਮਨ ਭੇਜ ਕੇ 17 ਫਰਵਰੀ ਨੂੰ ਪੇਸ਼ ਹੋਣ ਦੇ ਆਦੇਸ਼ ਦਿੱਤੇ ਨੇ।
कि जो छापे पड़ रहे हैं, जो समन्स आ रहे हैं, वो सिर्फ और सिर्फ एक ही मकसद से हैं कि वो दिल्ली के मुख्यमंत्री अरविंद केजरीवाल पे हमला करना चाहते हैं।
ਉਧਰ ਰਾਊਜ਼ ਐਵਨਿਊ ਕੋਰਟ ਦੇ ਸੰਮਨ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦਾ ਟਵੀਟ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹ ਕੋਰਟ ਦੇ ਆਰਡਰ ਨੂੰ ਪੜ੍ਹ ਰਹੇ ਨੇ, ਕਾਨੂੰਨ ਦੇ ਮੁਤਾਬਿਕ ਕਦਮ ਚੁੱਕੇ ਜਾਣਗੇ। ਕੋਰਟ ਨੂੰ ਦੱਸਾਂਗੇ ਕਿਵੇਂ ਈਡੀ ਦੇ ਸਾਰੇ ਸੰਮਨ ਗੈਰ ਕਾਨੂੰਨੀ ਸੀ। ਦੱਸ ਦਈਏ ਕਿ ਈਡੀ ਨੇ ਕੇਜਰੀਵਾਲ ਨੂੰ ਪੰਜਵਾਂ ਸੰਮਨ ਭੇਜ ਕੇ 2 ਫਰਵਰੀ ਨੂੰ ਸੱਦਿਆ ਸੀ, ਪਰ ਅਰਵਿੰਦ ਕੇਜਰੀਵਾਲ ਪੇਸ਼ ਨਹੀਂ ਹੋਏ ਸਨ। ਤਾਂ ਹੁਣ 17 ਫਰਵਰੀ ਦੇ ਲਈ ਸੰਮਨ ਕਰ ਦਿੱਤਾ ਗਿਆ ਅਦਾਲਤ ਦੇ ਵੱਲੋਂ। ਈਡੀ ਦੇ 5 ਸੰਮਨਾਂ ਤੋਂ ਬਾਅਦ ਹੁਣ ਸੰਮਨ ਪਹੁੰਚਿਆ ਅਦਾਲਤ ਦਾ ਅਰਵਿੰਦ ਕੇਜਰੀਵਾਲ ਕੋਲ। ਉਧਰ ਉੱਤਰਾਖੰਡ ਵਿਧਾਨ ਸਭਾ ਦੇ ਵਿੱਚ ਯੂਨੀਫਾਰਮ ਸਿਵਲ ਕੋਡ ਯਾਨੀ ਕਿ UCC bill pass ਕਰ ਦਿੱਤਾ ਗਿਆ। ਆਜ਼ਾਦੀ ਤੋਂ ਬਾਅਦ UCC bill pass ਕਰਨ ਵਾਲਾ ਉੱਤਰਾਖੰਡ ਪਹਿਲਾ ਸੂਬਾ ਬਣ ਗਿਆ। ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਧਾਮੀ ਨੇ ਮੰਗਲਵਾਰ ਨੂੰ ਵਿਧਾਨ ਸਭਾ 'ਚ ਬਿੱਲ ਪੇਸ਼ ਕੀਤਾ ਸੀ, ਜਿਸ ਤੋਂ ਬਾਅਦ 2 ਦਿਨ ਬਿੱਲ ਦੇ ਉੱਤੇ ਚਰਚਾ ਹੋਈ ਅਤੇ ਇਸ ਤੋਂ ਬਾਅਦ ਬਿੱਲ ਸਰਬਸੰਮਤੀ ਦੇ ਨਾਲ ਪਾਸ ਹੋ ਗਿਆ।
ये जो UCC विधेयक है, यूनिफॉर्म सिविल कोड, समान नागरिक संहिता, इसको पास करें। आप सबका बहुत बहुत धन्यवाद।
ਬਿੱਲ ਪਾਸ ਹੋਣ ਤੋਂ ਬਾਅਦ ਹੁਣ ਇਸ ਨੂੰ ਰਾਜਪਾਲ ਦੇ ਕੋਲ ਭੇਜਿਆ ਜਾਵੇਗਾ। ਰਾਜਪਾਲ ਦੀ ਮੋਹਰ ਲੱਗਦੇ ਹੀ ਇਹ ਬਿੱਲ ਕਾਨੂੰਨ ਬਣ ਜਾਏਗਾ ਅਤੇ ਸਾਰਿਆਂ ਨੂੰ ਸਮਾਨ ਅਧਿਕਾਰ ਮਿਲਣਗੇ। ਬੀਜੇਪੀ ਨੇ 2022 ਦੇ ਵਿਧਾਨ ਸਭਾ ਚੋਣਾਂ 'ਚ UCC ਲਿਆਉਣ ਦਾ ਵਾਅਦਾ ਕੀਤਾ ਸੀ ਤੇ ਹੁਣ UCC ਕੀ ਬਾਕੀ ਸੂਬਿਆਂ ਦੇ ਵਿੱਚ, ਖਾਸ ਤੌਰ ਤੇ ਜਿੱਥੇ ਬੀਜੇਪੀ ਦੀ ਸਰਕਾਰ ਹੈ, ਉੱਥੇ ਵੀ ਲਿਆਂਦਾ ਜਾਵੇਗਾ, ਇੱਕ ਵੱਡਾ ਸਵਾਲ ਹੈ। ਇਨਫੈਕਟ ਇਹ 2024 ਦੇ ਇਲੈਕਸ਼ਨ ਦੇ ਵਿੱਚ ਇੱਕ ਵੱਡਾ ਮੁੱਦਾ ਵੀ ਆਉਣ ਵਾਲੇ ਦਿਨਾਂ 'ਚ ਬਣਦਾ ਹੋਇਆ ਨਜ਼ਰ ਆ ਸਕਦਾ ਹੈ, ਕਿਉਂਕਿ ਜਿਹੜੇ ਘੱਟ ਗਿਣਤੀ ਨੇ, ਖਾਸ ਤੌਰ ਤੇ ਮੁਸਲਿਮ ਭਾਈਚਾਰਾ ਇਸ ਦਾ ਵਿਰੋਧ ਕਰਦਾ ਹੋਇਆ ਨਜ਼ਰ ਆਇਆ ਸੀ। ਉਧਰ ਰਾਜ ਸਭਾ ਦੇ ਵਿੱਚ ਰਾਸ਼ਟਰਪਤੀ ਦੇ ਅਭਿਭਾਸ਼ਣ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਾਂਗਰਸ ਦੇ ਉੱਤੇ ਬੇਹੱਦ ਤਿੱਖੇ ਹਮਲੇ ਕੀਤੇ। 90 ਮਿੰਟ ਦੀ ਸਪੀਚ ਦੀ ਸ਼ੁਰੂਆਤ ਪ੍ਰਧਾਨ ਮੰਤਰੀ ਮੋਦੀ ਨੇ ਕਾਂਗਰਸ ਤੋਂ ਕੀਤੀ ਅਤੇ ਮੋਦੀ 3.0 ਦੇ ਉੱਤੇ ਖਤਮ ਕੀਤੀ। ਇਸ ਦੌਰਾਨ ਉਹ ਨਹਿਰੂ, ਰਾਹੁਲ, OBC, SC/ST ਰਾਖਵੇਂਕਰਨ ਅਤੇ PSU ਸਣੇ ਕਈ ਮੁੱਦਿਆਂ ਦੇ ਉੱਤੇ ਬੋਲੇ ਅਤੇ ਕਾਂਗਰਸ ਨੂੰ ਸੋਚ ਤੋਂ ਜ਼ਿਆਦਾ ਆਊਟਡੇਟਡ ਪਾਰਟੀ ਕਰਾਰ ਦੇ ਦਿੱਤਾ।
इतने दशकों पर तक देश पर राज करने वाला दल, ऐसा पतन, ऐसी गिरावट, हमें खुशी नहीं हो रही है।
ਪੀਐਮ ਨੇ ਦਾਅਵਾ ਕੀਤਾ ਕਿ ਸਾਡੀ ਸਰਕਾਰ ਦਾ ਤੀਸਰਾ ਟਰਮ ਦੂਰ ਨਹੀਂ। ਕੁਝ ਲੋਕ ਇਸ ਨੂੰ ਮੋਦੀ 3.0 ਕਹਿੰਦੇ ਨੇ। ਮੋਦੀ 3.0 ਵਿਕਸਿਤ ਭਾਰਤ ਦੀ ਨੀਂਹ ਨੂੰ ਮਜ਼ਬੂਤ ਕਰਨ ਦੇ ਲਈ ਹੈ।
हमारी सरकार का तीसरा टर्म दूर नहीं है। कुछ लोग इसे मोदी 3.0 कहते हैं।
ਇਸ ਤੋਂ ਪਹਿਲਾਂ ਜਦੋਂ ਪੀਐਮ ਨੇ ਲੋਕ ਸਭਾ ਦੇ ਵਿੱਚ ਰਾਸ਼ਟਰਪਤੀ ਦੇ ਅਭਿਭਾਸ਼ਣ ਦੇ ਉੱਤੇ ਭਾਸ਼ਣ ਦਿੱਤਾ ਸੀ, ਉਸ ਵੇਲੇ ਲੋਕ ਸਭਾ ਚੋਣਾਂ 'ਚ ਬੀਜੇਪੀ 370 ਦੇ ਪਾਰ ਪਹੁੰਚ ਜਾਵੇਗੀ ਅਤੇ ਐਨਡੀਏ 400 ਦੇ ਪਾਰ ਹੋਵੇਗੀ, ਇਹ ਦਾਅਵਾ ਪੀਐਮ ਨੇ ਕੀਤਾ ਸੀ।
ਤਾਂ ਕਾਂਗਰਸ ਨਿਸ਼ਾਨੇ ਦੇ ਉੱਤੇ, ਇਸ ਸਭ ਦੇ ਵਿਚਾਲੇ ਲੋਕ ਸਭਾ ਚੋਣਾਂ ਦੇ ਉੱਤੇ ਟਾਰਗੇਟ ਵੀ ਹੈ। ਤਾਂ ਕਿ ਤੀਜੀ ਵਾਰ ਦੁਬਾਰਾ ਦੇਸ਼ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ, ਦਾਅਵੇ ਹੀ ਬੀਜੇਪੀ ਦੇ ਵੱਲੋਂ ਕੀਤੇ ਜਾ ਰਹੇ ਨੇ। ਹਾਲਾਂਕਿ ਇਹਨਾਂ ਦਾਅਵਿਆਂ ਨੂੰ ਕਾਂਗਰਸ ਜ਼ਰੂਰ ਨਕਾਰਦੀ ਹੈ। ਅੱਗੇ ਵਧਦੇ ਹਾਂ ਤੇ ਗੱਲ ਚੋਣ ਕਮਿਸ਼ਨ ਨੇ ਜੋ ਸ਼ਰਦ ਪਵਾਰ ਗੁੱਟ ਨੂੰ ਇੱਕ ਨਵਾਂ ਨਾਮ ਦਿੱਤਾ ਉਹਨਾਂ ਦੀ ਪਾਰਟੀ ਨੂੰ। ਚੋਣ ਕਮਿਸ਼ਨ ਨੇ ਸ਼ਰਦ ਪਵਾਰ ਗੁੱਟ ਦੀ ਐਨਸੀਪੀ ਨੂੰ ਨਵਾਂ ਨਾਮ ਦੇ ਦਿੱਤਾ ਹੈ। ਪਾਰਟੀ ਹੁਣ ਐਨਸੀਪੀ ਸ਼ਰਦ ਚੰਦਰ ਪਵਾਰ ਦੇ ਨਾਮ ਦੇ ਨਾਲ ਜਾਣੀ ਜਾਏਗੀ। ਹਾਲਾਂਕਿ ਪਾਰਟੀ ਦੇ ਚੋਣ ਚਿੰਨ੍ਹ ਨੂੰ ਲੈ ਕੇ ਹੁਣ ਵੀ ਕੋਈ ਫੈਸਲਾ ਨਹੀਂ ਹੋ ਸਕਿਆ। 7 ਫਰਵਰੀ ਨੂੰ ਸ਼ਰਦ ਪਵਾਰ ਗੁੱਟ ਨੇ ਚੋਣ ਕਮਿਸ਼ਨ ਨੂੰ ਪਾਰਟੀ ਦੇ ਲਈ ਤਿੰਨ ਨਾਮ ਭੇਜੇ ਸਨ: Nationalist Congress Party S, Nationalist Congress Party Sharad Pawar ਅਤੇ ਨੈਸ਼ਨਲਿਸਟ ਕਾਂਗਰਸ ਪਾਰਟੀ ਸ਼ਰਦ ਚੰਦਰ ਪਵਾਰ। ਤਾਂ ਐਨਸੀਪੀ ਦਾ ਮਤਲਬ ਸਿੱਧਾ ਦਾ ਜਿਹੜਾ ਅਸੀਂ ਤੁਹਾਨੂੰ ਦੱਸ ਰਹੇ ਹਾਂ, ਨੈਸ਼ਨਲਿਸਟ ਕਾਂਗਰਸ ਪਾਰਟੀ ਸ਼ਰਦ ਪਵਾਰ ਦੇ ਕੋਲ ਸੀ ਉਹ ਪਾਰਟੀ, ਪਰ ਅਜੀਤ ਪਵਾਰ ਉਹਨਾਂ ਦੇ ਭਤੀਜੇ ਉਹਨਾਂ ਤੋਂ ਵੱਖ ਹੋਏ, ਬਹੁਤ ਸਾਰੇ ਵਿਧਾਇਕਾਂ ਦੇ ਨਾਲ ਏਕਨਾਥ ਸ਼ਿੰਦੇ ਦੀ ਸਰਕਾਰ ਦੇ ਵਿੱਚ ਸ਼ਾਮਲ ਹੋ ਗਏ। ਮੌਜੂਦਾ ਸਮੇਂ 'ਚ ਅਜੀਤ ਪਵਾਰ ਡਿਪਟੀ ਸੀਐਮ ਨੇ ਮਹਾਰਾਸ਼ਟਰ ਦੇ ਵਿੱਚ। ਚੋਣ ਕਮਿਸ਼ਨ ਦੇ ਕੋਲ ਪੂਰਾ ਮਾਮਲਾ ਪਹੁੰਚ ਗਿਆ ਤੇ ਚੋਣ ਕਮਿਸ਼ਨ ਨੇ ਐਨਸੀਪੀ ਦਾ ਅਸਲ ਉੱਤਰਾਧਿਕਾਰੀ ਤਰੀਕੇ ਨਾਲ ਅਜੀਤ ਪਵਾਰ ਨੂੰ ਦੱਸ ਦਿੱਤਾ ਤੇ ਚੋਣ ਨਿਸ਼ਾਨ ਜਿਹੜਾ ਘੜੀ ਚੋਣ ਨਿਸ਼ਾਨ ਹੈ, ਉਹ ਘੜੀ ਵੀ ਹੁਣ ਐਨਸੀਪੀ ਅਜੀਤ ਪਵਾਰ ਵਾਲੇ ਧੜੇ ਦੇ ਕੋਲ ਹੋਏਗੀ। ਇਹ ਵੀ ਤੁਹਾਨੂੰ ਦੱਸ ਦਈਏ ਕਿ ਚੋਣ ਚਿੰਨ੍ਹ ਨੂੰ ਲੈ ਕੇ ਸ਼ਰਦ ਪਵਾਰ ਗੁੱਟ ਨੇ ਤਿੰਨ ਸਿੰਬਲ ਚੋਣ ਕਮਿਸ਼ਨ ਨੂੰ ਪ੍ਰਸਤਾਵਿਤ ਕੀਤੇ ਨੇ। ਇਹਨਾਂ ਦੇ ਵਿੱਚ ਬਰਗਦ ਦਾ ਪੇੜ ਹੈ, ਚੜ੍ਹਦਾ ਸੂਰਜ ਹੈ ਅਤੇ ਕੱਪ ਪਲੇਨ ਸ਼ਾਮਿਲ ਹੈ। ਬਰਗਦ ਦੇ ਪੇੜ ਮਿਲਣ ਦੀ ਜ਼ਿਆਦਾ ਚਰਚਾ ਹੈ। ਇਸ ਤੋਂ ਪਹਿਲਾਂ 6 ਫਰਵਰੀ ਨੂੰ ਚੋਣ ਕਮਿਸ਼ਨ ਨੇ, ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀ, ਅਜੀਤ ਪਵਾਰ ਗੁੱਟ ਨੂੰ ਅਸਲੀ ਐਨਸੀਪੀ ਦੱਸਿਆ ਸੀ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਤੋਂ ਪਹਿਲਾਂ ਅਸੀਂ ਰੁਖ ਕਰਾਂਗੇ ਅੱਜ ਦੇ ਸਵਾਲ ਦਾ। ਅੱਜ ਦਾ ਸਵਾਲ ਕਾਂਗਰਸ ਦੇ ਨਾਲ ਜੁੜਿਆ ਹੋਇਆ ਹੈ। ਸਵਾਲ ਹੈ ਕਿ ਕਾਂਗਰਸ ਨੂੰ ਚੋਣ ਕਮਿਸ਼ਨ ਨੇ ਆਈਐਨਸੀ ਦਾ ਨਾਮ ਕਦੋਂ ਦਿੱਤਾ ਸੀ? ਇੰਡੀਅਨ ਨੈਸ਼ਨਲ ਕਾਂਗਰਸ ਦਾ ਨਾਮ ਕਦੋਂ ਦਿੱਤਾ ਕਾਂਗਰਸ ਪਾਰਟੀ ਨੂੰ ਚੋਣ ਕਮਿਸ਼ਨ ਨੇ? ਤਿੰਨ ਚਾਰ ਆਪਸ਼ਨਸ ਤੁਹਾਡੇ ਸਾਹਮਣੇ ਨੇ: 1963 ਦੇ ਵਿੱਚ, 1971, 1977 ਜਾਂ ਫਿਰ 1984। ਸਹੀ ਜਵਾਬ ਕੀ ਹੈ, ਥੋੜੀ ਦੇਰ ਦੇ ਵਿੱਚ ਪ੍ਰੋਗਰਾਮ ਦੇ ਦੌਰਾਨ ਹੀ ਤੁਹਾਡੇ ਸਾਹਮਣੇ ਰੱਖਾਂਗੇ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਦੀ ਤਰੀਕਾਂ ਦਾ ਐਲਾਨ ਕਰ ਦਿੱਤਾ। 6 ਮਾਰਚ ਨੂੰ ਐਚਐਸਜੀਐਮਸੀ ਦੀਆਂ ਚੋਣਾਂ ਹੋਣਗੀਆਂ ਅਤੇ ਇਸੇ ਦਿਨ ਨਤੀਜੇ ਵੀ ਐਲਾਨ ਦਿੱਤੇ ਜਾਣਗੇ। ਚੋਣਾਂ ਦੀ ਪ੍ਰਕਿਰਿਆ 9 ਫਰਵਰੀ ਤੋਂ ਸ਼ੁਰੂ ਹੋਣ ਜਾ ਰਹੀ ਹੈ। 10 ਤੋਂ 16 ਫਰਵਰੀ ਤੱਕ ਨਾਮਜ਼ਦਗੀਆਂ ਦਾਖਲ ਕੀਤੀਆਂ ਜਾ ਸਕਣਗੀਆਂ। 17 ਫਰਵਰੀ ਨੂੰ ਨਾਮਜ਼ਦਗੀ ਪਰਚਿਆਂ ਦੀ ਜਾਂਚ ਹੋਵੇਗੀ। 21 ਫਰਵਰੀ ਨੂੰ ਨਾਮਜ਼ਦਗੀ ਵਾਪਸ ਲੈਣ ਦੀ ਆਖਰੀ ਤਰੀਕ ਹੈ। ਹਰਿਆਣਾ ਦੇ ਵਿੱਚ ਪਹਿਲੀ ਵਾਰ ਗੁਰਦੁਆਰਾ ਕਮੇਟੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਜਦੋਂ ਕਿ ਪਹਿਲਾਂ ਐਸਜੀਪੀਸੀ ਹੀ ਚੋਣ ਕਰਵਾਉਂਦੀ ਸੀ। ਦੱਸ ਦਈਏ ਕਿ ਐਚਐਸਜੀਐਮਸੀ ਦੀਆਂ ਚੋਣਾਂ ਦੀ ਪ੍ਰਕਿਰਿਆ ਹਰਿਆਣਾ ਸਰਕਾਰ ਪਿਛਲੇ ਸਾਲ ਹੀ ਸ਼ੁਰੂ ਕਰ ਚੁੱਕੀ ਸੀ। ਪੂਰੇ ਸੂਬੇ 'ਚ 30 ਸਤੰਬਰ ਤੱਕ ਨਵੇਂ ਵੋਟ ਬਣਵਾਉਣ ਦਾ ਸਮਾਂ ਵੀ ਮਿੱਥਿਆ ਗਿਆ ਸੀ।
ਉਧਰ ਪਾਰਲੀਮੈਂਟ ਤੋਂ ਬਾਅਦ ਹੁਣ ਗ੍ਰਹਿ ਮੰਤਰਾਲੇ ਦੀ ਸੁਰੱਖਿਆ ਦੇ ਵਿੱਚ ਸੰਨ੍ਹ ਲਗਾਉਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਦਿੱਲੀ ਪੁਲਿਸ ਨੇ ਇਸ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ। ਪੁਲਿਸ ਨੇ ਫਰਜ਼ੀ ਪਹਿਚਾਨ ਪੱਤਰ ਦੇ ਉੱਤੇ ਨਾਰਥ ਬਲਾਕ ਦੇ ਵਿੱਚ ਗ੍ਰਹਿ ਮੰਤਰਾਲੇ ਦੇ ਆਫਿਸ 'ਚ ਵੜਨ ਦੀ ਕੋਸ਼ਿਸ਼ ਕਰਦੇ ਹੋਏ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ। ਮੁਲਜ਼ਮ ਦਾ ਨਾਮ ਆਦਿੱਤਿਆ ਪ੍ਰਤਾਪ ਸਿੰਘ ਹੈ। ਆਦਿੱਤਿਆ ਕਿਸ ਮਕਸਦ ਦੇ ਨਾਲ ਫਰਜ਼ੀ ਆਈਡੀ ਦੇ ਉੱਤੇ ਵੜਿਆ, ਪੁਲਿਸ ਇਸ ਦੀ ਜਾਂਚ ਕਰ ਰਹੀ ਹੈ, ਪਰ ਫਿਲਹਾਲ ਇਸ ਦਾ ਕੋਈ ਟੈਰਰ ਐਂਗਲ ਨਹੀਂ ਨਿਕਲਿਆ। ਮੁਲਜ਼ਮ ਤੋਂ ਸਪੈਸ਼ਲ ਸੈੱਲ ਅਤੇ ਹੋਰ ਏਜੰਸੀਆਂ ਵੀ ਪੁੱਛਗਿੱਛ ਕਰ ਰਹੀਆਂ ਨੇ। ਇਸ ਤੋਂ ਪਹਿਲਾਂ 13 ਦਸੰਬਰ ਨੂੰ ਦੋ ਨੌਜਵਾਨਾਂ ਨੇ ਸੰਸਦ ਦੇ ਵਿੱਚ ਸੰਨਮਾਰੀ ਕੀਤੀ ਸੀ। ਜਦੋਂ ਪਾਰਲੀਮੈਂਟ ਦੀ ਕਾਰਵਾਈ ਚੱਲ ਰਹੀ ਸੀ, ਉਸ ਵੇਲੇ ਨੌਜਵਾਨ ਦਰਸ਼ਕ ਦੀਰਘਾ ਤੋਂ ਪਾਰਲੀਮੈਂਟ ਦੇ ਵਿੱਚ ਵੜ ਗਏ ਸਨ। ਇਸ ਤੋਂ ਬਾਅਦ ਇਹਨਾਂ ਨੌਜਵਾਨਾਂ ਨੇ ਆਪਣੇ ਬੂਟ ਤੋਂ ਪੀਲੇ ਰੰਗ ਦਾ ਗੈਸ ਸਪਰੇਅ ਕੱਢਿਆ ਸੀ। ਹਾਲਾਂਕਿ ਪਾਰਲੀਮੈਂਟ ਦੇ ਵਿੱਚ ਮੌਜੂਦ ਸਾਂਸਦਾਂ ਨੇ ਇਹਨਾਂ ਨੂੰ ਫੜ ਲਿਆ ਸੀ ਅਤੇ ਸੁਰੱਖਿਆ ਮੁਲਾਜ਼ਮਾਂ ਨੂੰ ਸੌਂਪ ਦਿੱਤਾ ਸੀ। ਖੈਰ, ਜਦੋਂ ਗ੍ਰਹਿ ਮੰਤਰਾਲੇ ਦੇ ਅੰਦਰ ਸਨਮਾਰੀ ਦੀ ਕੋਸ਼ਿਸ਼ ਕੀਤੀ ਜਾਵੇ ਤੇ ਉਸ ਕੋਸ਼ਿਸ਼ ਨੂੰ ਮੁਸਤੈਦੀ ਦੇ ਨਾਲ ਸੁਰੱਖਿਆ ਏਜੰਸੀਆਂ ਦੇ ਜਵਾਨ ਨਾਕਾਮ ਕਰ ਦੇਣ, ਫਿਰ ਫਰਕ ਤਾਂ ਪੈਂਦਾ ਹੈ ਉਹਨਾਂ ਨੂੰ ਜੋ ਦੇਸ਼ ਦੇ ਖਿਲਾਫ ਲਗਾਤਾਰ ਸਾਜ਼ਿਸ਼ਾਂ ਘੜਦੇ ਨੇ। ਹੁਣ ਅੱਗੇ ਵਧਦੇ ਹਾਂ ਤੇ ਗੱਲ ਇਤਿਹਾਸ ਦੀ। 7 ਫਰਵਰੀ ਦਾ ਇਤਿਹਾਸ ਕੀ ਕੁਝ ਕਹਿੰਦਾ ਹੈ, ਜ਼ਿਕਰ ਉਸ ਦਾ ਕਰਾਂਗੇ। 7 ਫਰਵਰੀ ਦਾ ਇਤਿਹਾਸ ਜੁੜਿਆ ਹੋਇਆ ਸਬਮਰੀਨ ਦੇ ਨਾਲ। ਦੇਸ਼ ਦੇ ਵਿੱਚ ਪਹਿਲੀ ਸਬਮਰੀਨ ਨੇਵੀ ਦੇ ਵਿੱਚ ਸ਼ਾਮਿਲ ਹੋਈ ਸੀ। ਦੇਸ਼ ਦੇ ਵਿੱਚ ਬਣੀ ਹੋਈ ਪਹਿਲੀ ਸਬਮਰੀਨ ਨੇਵੀ ਦੇ ਵਿੱਚ ਸ਼ਾਮਿਲ ਹੋਈ ਸੀ। 7 ਫਰਵਰੀ ਦਾ ਦਿਨ ਸੀ, ਸਾਲ ਸੀ 1992। ਸਵਦੇਸ਼ੀ ਪਹਿਲੀ ਪਣਡੁੱਬੀ INS ਸ਼ਾਲਕੀ ਨੂੰ ਭਾਰਤੀ ਨੇਵੀ ਦੇ ਵਿੱਚ, ਨੌ ਸੈਨਾ ਦੇ ਵਿੱਚ ਸ਼ਾਮਿਲ ਕੀਤਾ ਗਿਆ। ਭਾਰਤ ਹਮੇਸ਼ਾ ਤੋਂ ਰੱਖਿਆ ਦੇ ਖੇਤਰ ਦੇ ਵਿੱਚ ਆਤਮ ਨਿਰਭਰ ਬਣਨ ਦੀ ਕੋਸ਼ਿਸ਼ ਕਰਦਾ ਆਇਆ ਹੈ। ਇਸੀ ਲੜੀ ਦੇ ਵਿੱਚ ਦੇਸ਼ ਦੇ ਵਿੱਚ ਪਹਿਲੀ ਪਣਡੁੱਬੀ INS ਸ਼ਾਲਕੀ ਦਾ ਨਿਰਮਾਣ ਕੀਤਾ ਗਿਆ ਸੀ। ਉਹ 7 ਫਰਵਰੀ ਦੇ ਦਿਨ ਹੀ 1992 ਦੇ ਵਿੱਚ ਨੇਵੀ ਦੇ ਵਿੱਚ ਸ਼ਾਮਿਲ ਹੋ ਗਈ ਸੀ, ਯਾਨੀ ਦੇਸ਼ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਕਰ ਦਿੱਤੀ ਗਈ ਸੀ।